ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਤੁਹਾਨੂੰ ਕਰਾਉਂਦੇ ਆ ਪੁੱਤਰਾਂ ਦੇ ਦਾਨੀ ਬੀੜ ਬਾਬਾ ਬੁੱਢਾ ਸਾਹਿਬ ਦੇ ਸਥਾਨਾਂ ਦੇ ਦਰਸ਼ਨ। ਅੱਜ ਹੈਗੀ ਆ ਹਾੜ ਮਹੀਨੇ ਦੀ ਸੰਗਰਾਂਦ, ਸੋ ਮੌਸਮ ਵੀ ਅੱਜ ਰੱਬ ਨੇ ਬੱਦਲ ਕਰਤਾ। ਆਜੋ ਫਿਰ ਤੁਹਾਨੂੰ ਦਰਸ਼ਨ ਕਰਾਉਂਦੇ ਆ, ਨਾਲੇ ਆਪ ਕਰਦੇ ਆ। ਬਾਬਾ ਬੁੱਢਾ ਸਾਹਿਬ ਤੁਹਾਡੇ ਤੇ ਮਿਹਰ ਕਰੇ, ਵੀਡੀਓ ਸ਼ੇਅਰ ਕਰ ਦਿਓ। ਸਾਡੀ ਸੰਗਤ ਦਿਨੋਂ ਦਿਨ ਘਟਦੀ ਜਾਂਦੀ ਆ। ਅਸੀਂ ਨਾ ਪਹਿਲਾਂ ਪਹਿਲਾਂ ਕਾਫੀ ਜਾਣੇ ਆਉਂਦੇ ਹੁੰਦੇ ਸੀ, 6 ਤੋਂ 7 ਜਾਣੇ, ਤੇ ਹੁਣ ਕਰਦੇ ਕਰਾਉਂਦੇ ਅਸੀਂ ਮੈਂ ਤੇ ਗੰਮਾ ਹੀ ਰਹਿ ਗਏ, ਤੇ ਇੱਕ ਰਹਿ ਗਿਆ ਸਾਡੇ ਨਾਲ ਲਵਲੀ। ਪਿਛਲੀ ਵਾਰੀ ਇਹ ਵੀ ਨਹੀਂ ਆਇਆ। ਹੈ ਲਵਲੀ, ਸੰਗਤ ਘਟਦੀ ਜਾਂਦੀ ਆਪਣੀ।
ਅੱਜ ਫਤਿਹ ਕਰਤੀ ਬਾਬੇ ਨਾਨਕ ਨੇ।
ਹੈਂ?
ਬੁੱਢਾ ਵੀਰ ਸੱਚੇ ਸੱਚ।
ਹਾਂ, ਅੱਜ ਮੌਸਮ ਥੋੜਾ ਜਿਹਾ ਠੀਕ ਹੈ ਜੀ। ਸੋ ਬਾਬਾ ਬੁੱਢਾ ਸਾਹਿਬ ਸਾਰਿਆਂ ਦੇ ਮਿਹਰ ਕਰੇ, ਸੋ ਸਭ ਨੂੰ ਤਰੱਕੀਆਂ ਬਖਸ਼ੇ।
ਤੁਹਾਡੇ ਤੋਂ ਬਿਨਾਂ ਦੂਜਾ ਕੋਈ ਨਹੀਂ, ਤੁਧ ਬਿਨ ਦੂਜਾ ਨਾਹੀ ਕੋਈ।
ਕਿੱਧਰ ਗਿਆ ਲਵਲੀ? ਸਾਡਾ ਲਵਲੀ ਵੀਡੀਓ ਬਣਾਉਣ ਚ ਲੱਗ ਗਿਆ। ਵਲੌਗ ਤਾਂ ਅਸੀਂ ਬਣਾਉਣਾ ਹੁੰਦਾ ਤੇ ਲੱਗ ਇਹ ਪੈਂਦਾ। ਅਸੀਂ ਤਾਂ ਛੇਤੀ ਹਟ ਜਾਂਦੇ ਹਾਂ, ਫਿਰ ਰੇਝਾਂ ਲਾਉਂਦਾ ਨਾ ਕਿਤੇ ਪਾਉਣੀ ਹੁੰਦੀ, ਉਹ ਬਣਾ ਬਣਾ ਰੱਖੀ ਜਾਂਦਾ।
ਬਹੁਤ ਹੀ ਵੱਡੀ ਗਿਣਤੀ 'ਚ ਸੰਗਤਾਂ ਪਹੁੰਚੀਆਂ। ਸੋ ਆ ਤੁਸੀਂ ਦੇਖ ਸਕਦੇ ਹੋ, ਅੱਜ ਘੱਟੋ ਘੱਟ ਸਾਨੂੰ 2 ਘੰਟੇ ਲੱਗ ਜਾਣੇ ਆ। ਬਹੁਤ ਜ਼ਿਆਦਾ ਸੰਗਤ ਆ, ਗੇਟ ਕੋਲ ਤੱਕ ਲਾਈਨਾਂ ਲੱਗੀਆਂ ਪਈਆਂ। ਬਾਕੀ ਜਿੱਥੇ ਦੇਗ ਕਰਾਈ ਦੀ ਉੱਥੇ ਵੀ ਲਾਈਨਾਂ ਹੀ ਲਾਈਨਾਂ। ਅੱਜ ਬਹੁਤ ਜ਼ਿਆਦਾ ਸੰਗਤਾਂ ਬੀੜ ਬਾਬਾ ਬੁੱਢਾ ਸਾਹਿਬ ਹਾਜ਼ਰੀ ਭਰਨ ਆਈਆਂ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਭਾਰੀ ਗਿਣਤੀ 'ਚ ਸੰਗਤ ਪਹੁੰਚੀ ਹੈ। ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਬਹੁਤ ਜ਼ਿਆਦਾ ਸੰਗਤ ਪਹੁੰਚੀ ਹੋਈ ਹੈ। ਸ਼ਰਧਾ ਭਾਵਨਾ ਨਾਲ ਸੋ ਮੱਥਾ ਟੇਕ ਰਹੀ ਹੈ ਸੰਗਤ। ਸੋ ਅੱਜ ਤੱਕ ਇੰਨੇ ਸਾਲ ਹੋ ਗਏ, ਸੰਗਰਾਂਦ ਦੇ ਦਿਹਾੜੇ ਤੇ ਇੰਨੀ ਸੰਗਤ ਨਹੀਂ ਹੁੰਦੀ ਜਿੰਨੀ ਅੱਜ ਹਾੜ ਮਹੀਨੇ ਦੀ ਸੰਗਰਾਂਦ ਦੇ ਦਿਹਾੜੇ ਤੇ ਸੰਗਤ ਹੈ। ਸੋ ਕਰੋ ਦਰਸ਼ਨ ਜੀ, ਵੀਡੀਓ ਨੂੰ ਸ਼ੇਅਰ ਕਰੋ।
ਗਰਮੀ ਬਹੁਤ ਸੀ, ਬਾਬੇ ਨੇ ਹਵਾ ਦਿੱਤੀ ਠੰਡੀ ਛੱਡ। ਸੋ ਸੰਗਤ ਤੁਸੀਂ ਆਪ ਹੀ ਦੇਖ ਲਈ, ਸੰਗਤ ਬਹੁਤ ਜ਼ਿਆਦਾ ਆ। ਸੋ ਅੱਜ ਤੱਕ ਘੰਟਾ ਡੇਢ ਘੰਟਾ ਮੱਥਾ ਟੇਕਣ ਤੇ ਲੱਗ ਗਿਆ। ਹਾਲੇ ਵੀ ਲਾਈਨਾਂ ਦੂਰ ਤੱਕ ਲੱਗੀਆਂ ਹੋਈਆਂ।
ਲੈ ਲਾ ਕੁਛ ਨਾ ਕੁਛ ਤਾਂ ਖਰੀਦਦਾ ਹੁੰਦਾ ਤੂੰ।
1500 ਚੱਕ ਕੇ ਫੇਰ ਤੈਨੂੰ ਗੁੱਡਾ ਬੰਨ ਦਿੰਦਾ।
ਲਾ ਦੇ 100 200।
ਫੇਰ ਮਾਲ ਲੈ ਗਿਆ।
ਇਹ ਰੁਮਾਲ ਪਿਛਲੇ ਲੱਗਿਆ ਕਿੰਨੇ 10 ਹੁਣ ਤੌਲ ਗਏ।
ਹੋਰ ਕਿਤੋਂ ਕੀ ਹੈ?
ਤੌਲ ਗਏ ਆ, ਵੇਖ ਲਾ।
ਹੋਰ ਕਿਤਨੀਆਂ?
100 100 ਦਾ ਤੌਲ ਗਿਆ, 100 100 ਦਾ। ਬਾਜ਼ਾਰ 'ਚ ਪੂਰੀ ਰੌਣਕ। 100 ਦਾ ਇਹ ਤੇ 100 100 ਦੀ ਹਰ ਇੱਕ ਚੀਜ਼। ਲੈ ਇਧਰ ਕਹਿੰਦਾ ਭਾਵੇਂ ਸੌਫਟੀ ਖਾਓ। ਹਾਂ, ਬਾਬਾ ਬੁੱਢਾ ਸਾਹਿਬ ਸਭਨਾਂ ਤੇ ਮਿਹਰ ਕਰੇ। ਸੋ ਸੰਗਤ ਬਹੁਤ ਜ਼ਿਆਦਾ ਗਿਣਤੀ ਚ ਅੱਜ ਆਈ ਆ ਤੇ ਗਰਮੀ ਬਹੁਤ ਜ਼ਿਆਦਾ ਸੀ ਸਵੇਰੇ, ਹੁਣ ਰੱਬ ਨੇ ਪਰ ਮੌਸਮ ਠੰਡਾ ਕਰਤਾ। ਸੋ ਬਹੁਤ ਜ਼ਿਆਦਾ ਸੰਗਤ ਆਈ ਆ। ਹੁਣ ਕਰਾਉਣੇ ਜੀ ਦਰਸ਼ਨ ਤੁਹਾਨੂੰ ਜਨਮ ਸਥਾਨ ਮਾਤਾ ਭਾਗ ਕੌਰ ਜੀ, ਜਿਹਨੇ ਮਾਝੇ ਦੀ ਲਾਜ ਰੱਖੀ ਸੀ।
ਪੁੱਤਰਾਂ ਵਾਲਿਓ ਜੱਗ ਤੇ ਪੁੱਤ ਮੇਵਾ, ਹੁੰਦੇ ਮਾਪਿਆਂ ਦੀ ਜਿੰਦ ਜਾਨ ਪੁੱਤਰ, ਜਿਉਂਦੀ ਜਾਨ ਸਹਾਰਾ ਹੈ ਜ਼ਿੰਦਗੀ ਦਾ, ਮਰ ਗਿਆ ਦੇ ਪਿੱਛੋਂ ਨਿਸ਼ਾਨ ਪੁੱਤਰ, ਪੁੱਤਰਾਂ ਪਰਾਂ ਤੇ ਉੜਦੀ ਫਿਰੇ ਦੁਨੀਆ।
ਇਹ ਹੈ ਜੀ ਉਹ ਪੁਰਾਤਨ ਜਨਮ ਸਥਾਨ ਮਾਤਾ ਭਾਗ ਕੌਰ ਜੀ। ਇੱਕ ਨਿਸ਼ਾਨੀ ਸਿਰਫ ਮੌਜੂਦ ਆ, ਬਾਕੀ ਅੰਦਰ ਤੁਹਾਨੂੰ ਦਰਸ਼ਨ ਕਰਾਉਣੇ ਭੋਰਾ ਸਾਹਿਬ ਦੇ। ਸਾਹਮਣੇ ਹੈਗਾ ਆਨੰਦ ਕਾਰਜ ਸਥਾਨ ਬੀਬੀ ਵੀਰੋ ਜੀ। ਇੱਥੇ ਵਿਆਹ ਸੰਜੋਗਾਂ ਦੀ ਅਰਦਾਸ ਹੁੰਦੀ ਹੈ। ਸੋ ਜਿਹਦੇ ਵੀ ਵਿਆਹ ਸੰਜੋਗ ਨਹੀਂ ਹੋ ਰਹੇ, ਸੋ ਇੱਥੇ ਆ ਕੇ ਅਰਦਾਸ ਬੇਨਤੀ ਕਰਦੇ ਨਾਲ ਸੰਜੋਗ ਖੋਲ੍ਹੇ ਜਾਂਦੇ ਨੇ। ਸੋ ਆਜੋ ਅੰਦਰ ਵੀ ਕਰਾਉਣੇ ਦਰਸ਼ਨ ਤੁਹਾਡੇ।
ਭੈਣ ਜੀ ਅਰਦਾਸ ਕਰਨ, ਮਿਹਰਾਂ ਦਾ ਹੱਥ ਰੱਖਣ, ਨਾਮਦਾਨ ਭਰੋਸਾ ਦਾਨ ਤੇ ਸਤਿਗੁਰੂ ਆਸਾਂ ਮੁਰਾਦਾਂ ਸਤਿਗੁਰੂ ਜੀ। ਤੇ ਬੇਬੇ ਨਾਨਕੀ ਜੀ ਨੂੰ ਵੀਰ ਦੀ ਘਾਟ ਮਹਿਸੂਸ ਹੋਈ। ਬੇਬੇ ਨਾਨਕੀ ਜੀ ਨੇ ਵੀ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਥੋੜਾ ਜਿਹਾ ਵੀਰ ਬਖਸ਼ਿਓ।
ਇਹ ਹੈ ਜੀ ਪੁਰਾਤਨ ਜਨਮ ਸਥਾਨ ਮਾਤਾ ਭਾਗ ਕੌਰ ਜੀ। ਇਸ ਸਥਾਨ ਤੇ ਮਾਤਾ ਭਾਗ ਕੌਰ ਜੀ ਦਾ ਜਨਮ ਹੋਇਆ। ਤੁਸੀਂ ਭਾਗਾਂ ਵਾਲੇ ਦਰਸ਼ਨ ਕਰ ਰਹੇ ਹੋ, ਜਰੂਰ ਵੀਡੀਓ ਸ਼ੇਅਰ ਕਰਿਓ।
ਭੋਜਨ ਸਾਧਾਂ ਨੂੰ ਛਕਾਇਆ।
ਕੀਤਾ ਪੁੰਨ ਦਾ ਪੁੰਨਾਇਆ, ਭੋਜਨ ਸਾਧਾਂ ਨੂੰ ਛਕਾਇਆ।
ਤੇਰੀ ਵੀਹਾਂ ਵਾਲੀ ਪੂੰਜੀ ਵੱਧ ਗਈ।
ਝੋਨੇ ਬਹੁਤ ਘੱਟ ਲੱਗੇ ਇੱਧਰਲੀ ਸਾਈਡ ਵੀ ਐਤਕੀ। ਆਹ ਹੀ ਲੱਗਿਆ, ਸਾਹਮਣੇ ਫੇਰ ਖਾਲੀ ਆ। ਇਸ ਵਾਰ ਬਹੁਤ ਸਲੋ ਨਾਲ ਝੋਨਾ ਲੱਗ ਰਿਹਾ, ਮਾਝੇ 'ਚ ਵੇਖ ਲਓ ਤੇ ਮਾਲਵੇ 'ਚ ਵੀ। ਸੋ ਛਬੀਲਾਂ ਆਈ ਜਾਂਦੀਆਂ, ਪਾਣੀ ਤਾਂ ਹੈਗਾ ਵੈਸੇ ਹੀ ਐਤਕੀ ਲੇਟ ਆ। ਇੱਧਰ ਵੀ ਲੈ ਵਿਹਲਾ ਪਿਆ। ਹਾਂ, ਇੱਧਰ ਵੀ ਆ, ਸਾਹਮਣੇ ਵੀ ਦੂਰ ਤੱਕ, ਜਿੱਥੋਂ ਤੱਕ ਵੀ ਨਿਗਾਹ ਮਾਰਦੇ ਕੋਈ ਝੋਨਾ ਨਹੀਂ ਲੱਗਾ। ਆਹ ਛੱਡਿਆ, ਛਬੀਲ ਆ ਗਈ ਆ ਤੇ ਅੱਗੇ ਹੁਣ ਚੱਲਦੇ ਆ ਝੂਲਣੇ ਮਹਿਲ। ਅੱਜ ਵੀ ਮਹਿਲ ਝੂਲਦੇ ਆ, ਕਰਾਉਣੇ ਦਰਸ਼ਨ। ਲਵਲੀ ਕਹਿੰਦਾ ਕੋਈ ਛਬੀਲ ਨਹੀਂ ਛੱਡਣੀ ਅੱਜ। ਹੈ ਲਵਲੀ? ਹੈ ਲਵਲੀ, ਛਬੀਲ ਕੋਈ ਨਹੀਂ ਛੱਡਣੀ। ਮੌਸਮ ਠੰਡਾ ਨਾ। ਲਓ ਜੀ, ਪਹੁੰਚ ਗਏ ਆ ਝੂਲਣੇ ਮਹਿਲ। ਸੋ ਅੰਦਰ ਤੁਹਾਨੂੰ ਇਤਿਹਾਸ ਵੀ ਦੱਸਦੇ ਆ। ਇਹ ਆ ਪਿੰਡ ਠੱਠੀ ਖਾਰਾ ਤੇ ਇੱਥੇ ਹੀ ਆ ਅੱਠ ਚੁੰਡਾ ਸਰੋਵਰ ਸਾਹਿਬ। ਸੋ ਆਜੋ ਅੱਗੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਇਸ ਸਥਾਨ ਤੇ ਕਿਸੇ ਵੀ ਭੈਣ ਦੇ ਜੇ ਕੋਈ ਔਲਾਦ ਨਹੀਂ ਹੋ ਰਹੀ, ਸੋ ਇਸ ਸਥਾਨ ਤੇ ਆਉਣ ਦੇ ਨਾਲ ਔਲਾਦ ਦੀ ਪ੍ਰਾਪਤੀ ਹੁੰਦੀ ਆ। ਸੋ ਆਜੋ ਤੁਹਾਨੂੰ ਅੱਠ ਚੁੰਡਾ ਸਰੋਵਰ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਤੇ ਅੱਜ ਵੀ ਇੱਥੇ ਮਹਿਲ ਝੂਲਦੇ ਨੇ। ਸੋ ਆਜੋ ਅੰਦਰ ਅੱਗੇ ਦਰਸ਼ਨ ਕਰਾਉਂਦੇ ਆ। ਸਭ ਤੋਂ ਪਹਿਲਾਂ ਇੱਧਰ ਸਰੋਵਰ ਦੇ ਦਰਸ਼ਨ ਕਰਾਉਣੇ, ਨਾਲੇ ਕਰਦੇ ਹਾਂ ਆਪਾਂ ਇਸ਼ਨਾਨ। ਇਹ ਹੈ ਜੀ ਅੱਠ ਚੁੰਡਾ ਸਰੋਵਰ ਸਾਹਿਬ। ਤੁਹਾਨੂੰ ਸਾਰੀਆਂ ਚੁੰਡਾਂ ਦਿਖਾ ਦਿੰਦੇ ਹਾਂ। 1, 2, 3, 4, 5, ਇਧਰਲੇ ਪਾਸੇ ਅਗਲੇ ਪਾਸੇ 6 ਹੋ ਗਈ, 7 ਤੇ 1 8। ਇਹ ਹੈ ਜੀ ਅੱਠ ਚੁੰਡਾ ਸਰੋਵਰ ਸਾਹਿਬ। ਤੇ ਸਾਹਮਣੇ ਬਾਬਾ ਜੀ ਉਹ ਉੱਥੇ ਅਰਦਾਸ ਬੇਨਤੀ ਕਰਕੇ, ਸੋ ਉਹ ਸਾਰੇ ਜਿਹੜੇ ਮਹਿਲ ਨੇ ਉਹ ਹਿਲਦੇ ਨੇ। ਤੇ ਇਤਿਹਾਸ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਹਿਲਾਂ ਤੁਸੀਂ ਦਰਸ਼ਨ ਕਰੋ ਅੱਠ ਚੁੰਡਾ ਸਰੋਵਰ ਸਾਹਿਬ। ਸਾਰੇ ਦੁੱਖ ਕੱਟਦੇ ਨੇ ਪਾਤਸ਼ਾਹ। ਆ ਜਾਓ ਉੱਥੇ ਅੱਗੇ ਵਾਲੇ ਸਥਾਨ ਤੇ ਆਪਾਂ ਕਰਦੇ ਹਾਂ ਇਸ਼ਨਾਨ, ਆ ਜਾਓ। ਅਸੀਂ ਵੈਸੇ ਇੱਥੇ ਪੰਜ ਛੇ ਵਾਰੀ ਆ ਗਏ ਹੋਵਾਂਗੇ ਨਾ? ਹਾਂ। ਪਰ ਐਤਕੀ ਥੋੜਾ ਜਿਹਾ ਅਸੀਂ ਸਾਲ ਬਾਅਦ ਆਏ ਹਾਂ। ਸਾਲ ਹੀ ਹੋ ਗਿਆ ਹੋਊਗਾ ਨਾ? ਹਾਂ। ਗਰਮੀ 'ਚ ਹੀ ਆਏ ਸੀ। ਅੰਬਾਂ ਦੇ ਬੂਟੇ ਬਹੁਤ ਆ ਤੇ ਅੰਬ ਸਾਰੇ ਇੱਧਰ ਆ ਸਾਰੇ ਭਰੇ ਪਏ ਆ। ਕਿਉਂ? ਇਹ ਆ ਬਾਬੇ ਦੀ ਮਹਾਨ ਕਿਰਪਾ। ਖੱਟੇ ਖੱਟੇ ਅੰਬ, ਹਰੇ ਹਰੇ ਅੰਬ। ਤੇ ਅਸੀਂ ਇੱਥੇ ਹੀ ਕਰਦੇ ਹੁੰਦੇ ਹਾਂ ਇਸ਼ਨਾਨ, ਹਨਾ? ਚਲੋ ਰੱਖੋ ਬਈ, ਇਹ ਅੱਠ ਚੁੰਡਾ ਸਰੋਵਰ ਸਾਹਿਬ।
ਖਾਲਸਾ Waheguru ji ਕੀ ਫਤਿਹ। ਲਓ ਜੀ, ਕਾਫੀ ਸੰਗਤ ਆਈ ਆ ਤੇ ਅੱਜ ਵੀ ਇਹ ਮਹਿਲ ਝੂਲਦੇ ਆ ਤੇ ਅਸੀਂ ਤਾਂ ਲੈ ਆਂਦੇ ਝੂਟੇ, ਝੂਟੇ ਕਹਿ ਸਕਦੇ ਆ। ਸੋ ਇਹ ਬ੍ਰਾਂਡਡ ਖੋਖੇ ਵਾਲਾ ਆਪ ਤਾਂ ਅੱਜ ਮਿਲਿਆ ਨਹੀਂ, ਤੁਹਾਨੂੰ ਇਹਨਾਂ ਵੀਡੀਓ ਬਣਾ ਲੈਣੀ ਸੀ, ਗਿਆ ਕਿਤੇ। ਇਹ ਮਾਰਦਾ ਬਾਈ ਥਾਪੀਆਂ, ਇਹ ਮਾਰਦਾ ਥਾਪੀਆਂ। ਆਏ ਮਿਲਾ ਦੇਣਾ ਇਹ ਲਵਲੀ ਨੂੰ, ਸਾਨੂੰ ਮਿਲਿਆ ਨਹੀਂ ਵੀ ਬ੍ਰਾਂਡਡ ਖੋਖੇ ਵਾਲਾ ਤਰਨ ਤਾਰਨ। ਇਹ ਕਹਿੰਦਾ ਵੀ ਟੈਗ ਤੋਂ ਬਚੋ, ਨਹੀਂ ਸਟੰਟ ਪੈਂਦੇ ਆ। ਚੱਲ ਗਏ ਫਿਰ। ਤਰਨ ਤਾਰਨ ਸਾਹਿਬ ਆ ਗਏ ਆ। ਸੋ ਅੱਜ ਸੰਗਤ ਜਿਹੜੇ ਮਰਜ਼ੀ ਗੁਰੂ ਘਰ ਜਾਇਓ, ਸੋ ਸਾਰੇ ਪਾਸੇ ਸੰਗਤ ਇੰਨੀ ਗਰਮੀ ਦੇ ਬਾਵਜੂਦ ਵੀ ਦਰਸ਼ਨਾਂ ਨੂੰ ਆ ਰਹੀ ਆ। ਸੋ ਅੱਜ ਵੈਸੇ ਰੱਬ ਦੀ ਮਿਹਰ ਹੋਈ ਆ, ਅੱਜ ਧੁੱਪ ਨਹੀਂ ਨਿਕਲੀ ਜਮਾਂ ਹੀ, ਸਾਰੇ ਪਾਸੇ ਬੱਦਲ ਹੀ ਆ, ਮੌਸਮ ਠੀਕ ਆ। ਕਰੋ ਦਰਸ਼ਨ ਸੰਗਤ ਜੀ ਤਰਨ ਤਾਰਨ ਸਾਹਿਬ ਜੀ ਦੇ। ਸੋ ਇੱਥੇ ਵੀ ਇੱਕ ਆ ਕੇ ਵੱਖਰਾ ਸਕੂਨ ਮਿਲਦਾ। ਇੱਥੇ ਅੱਗੇ ਤਾਂ ਆ ਕੇ ਅੱਖਾਂ ਹੀ ਬੰਦ ਹੁੰਦੀਆਂ ਨਾ। ਅੱਜ ਠੀਕ ਆ, ਅੱਜ ਧੁੱਪ ਨਹੀਂ ਨਾ ਹੈਗੀ, ਧੁੱਪ ਜਦੋਂ ਨਾ ਹੋਵੇ ਫੇਰ ਨਹੀਂ, ਧੁੱਪ ਹੋਵੇ ਫੇਰ ਨਹੀਂ ਅੱਖਾਂ ਖੁੱਲਦੀਆਂ ਇੱਥੇ। ਲਓ ਜੀ, ਇਸ਼ਨਾਨ ਪਾਣੀ ਕਰ ਲਿਆ ਤੇ ਹੁਣ ਦਰਬਾਰ ਸਾਹਿਬ ਮੱਥਾ ਟੇਕਦੇ ਆ ਤੇ ਇੱਥੋਂ ਪਾਉਂਦੇ ਆ ਚਾਲੇ। ਅੱਗੇ ਦੇਖਦੇ ਆ ਜੇ ਚੋਹਲਾ ਸਾਹਿਬ ਦਾ ਪ੍ਰੋਗਰਾਮ ਬਣ ਗਿਆ ਤਾਂ। ਬਾਕੀ ਹਰੀ ਕੇ ਪੱਤਨ ਜਾਣਾ ਐਤਕੀ
168।
ਨਾਨਕਸਰ।
ਦੇਖੋ ਮਸੇ।
ਬਾਕੀ ਦੇਖਦੇ ਆ ਅੱਗੇ ਜਾ ਕੇ ਪ੍ਰੋਗਰਾਮ। ਵੈਸੇ ਮੌਸਮ ਖੁਸ਼ ਤਾਂ ਪੂਰਾ ਗੱਡੀ ਤੇ ਮਿਹਰਬਾਨ ਸੀ ਐ ਕੰਮਿਆ, ਕਹਿੰਦਾ ਗੱਡੀ ਤੇ ਜਾਣਾ, ਮੈਂ ਕਹਿੰਦਾ ਨਹੀਂ ਅੱਜ ਤਾਂ ਮੋਟਰਸਾਈਕਲ ਤੇ ਜਾਣਾ। ਮੋਟਰਸਾਈਕਲ ਤੇ ਵਧੀਆ ਰਹਿ ਗਿਆ ਨਾ, ਮੌਸਮ ਕਿੰਨਾ ਠੰਡਾ, ਮੋਟਰਸਾਈਕਲ ਵਾਲਾ ਹੀ ਲਵਲੀ ਅੱਜ ਤਾਂ ਹਨਾ। ਛੁੱਟੀਆਂ 'ਚ ਸੰਗਤ ਕਾਫੀ ਗਿਣਤੀ 'ਚ ਆ ਤੇ ਬਾਕੀ ਊਂ ਵੀ ਐਂ ਪੈਸੇ ਵੀ ਬਹੁਤ ਦਿੰਦਾ ਇਹ ਬੰਦਾ, 500-500 ਦੇ। ਇਹ ਕੀ ਕਰਨੇ ਬਾਈ?
ਦੇਖ ਦੇਖ।
ਹਾਂ 500 ਦੀ। ਲਵਲੀ ਦਾ ਬਾਟਾ ਛਕ ਲਿਆ, ਇੱਕ ਛਕਿਆ ਕਿ ਦੋ? ਇੱਕ ਛਕਿਆ। ਇਹਦਾ ਹੋ ਗਿਆ ਫੁੱਲਾਂ ਤੇ, ਇਹਦਾ ਹੁਣ ਕਮਾਊ ਸਿਰ ਕਿ ਨਹੀਂ। ਇਹ ਸ਼ੌਕੀਨ ਆ, ਮੈਂ ਆਪਾਂ ਨੂੰ ਤਾਂ ਬਈ ਡਰ ਲੱਗਦਾ, ਇੱਕ ਵਾਰੀ ਕੰਨੇ ਹੱਥ ਲੱਗਿਆ ਆਪਾਂ ਤਾਂ ਨਹੀਂ ਪੀਂਦੇ। ਤੇ ਨਾਲ ਡਰਦਾ ਆ ਵੀ ਨਹੀਂ ਪੀਂਦਾ ਸਿੰਘ, ਵੀ ਤੂੰ ਤਾਂ ਪੀ ਲਾ। ਲੈ ਤੂੰ ਸਿਰ ਮਾਰੀ ਜਾਂਦਾ, ਸ਼ਰਦਈ ਪੀ ਲਾ ਕੱਲੀ ਕਿ ਨਹੀਂ।
ਹਾਂ, ਸਿੱਧਾ ਹੀ ਪੀ ਲਈ ਹਰੀ।
ਲਓ ਜੀ, ਅੱਜ ਤਾਂ ਕਰਕੇ ਥੋੜਾ ਸੌਖਾ ਹੋ ਗਿਆ, ਅੱਜ ਧੁੱਪ ਨਹੀਂ ਨਿਕਲੀ, ਨਹੀਂ ਤਾਂ ਨਾ ਇੱਥੇ ਪੈਣ ਨੂੰ ਜੀ ਕਰਦਾ ਹੁੰਦਾ। ਤੇ ਅੱਜ ਥੋੜੇ ਐਕਟਿਵ ਆ ਹਨਾ ਫਿਰ ਵੀ। ਲਓ ਜੀ, ਹੁਣ ਤਰਨਤਾਰਨ ਸਾਹਿਬ ਤੋਂ ਆਪਾਂ ਅੱਗੇ ਚੱਲਦੇ ਆਂ। ਹੈਂ
ਆ ਪੈਸੇ ਪਾ ਕੇ
ਆ ਪਿਛਲੀ ਵਾਰੀ ਪਏ ਸੀ ਅਸੀਂ ਅੱਧਾ ਘੰਟਾ, ਸੁਸਤੀ ਜਿਹੀ ਪੈਂਦੀ ਐ, ਸਰੀਰ ਜਿਹਾ ਡਾਊਨ ਹੋ ਜਾਂਦਾ। ਅੱਜ ਧੁੱਪ ਨਹੀਂ ਨਿਕਲ ਕਰਕੇ ਸਰੀਰ ਵਧੀਆ। ਲਓ ਵੀ ਮਿੱਤਰੋ, ਜੀਰੇ ਤੋਂ ਅਗਲੇ ਪਾਸੇ ਆ, ਜੀਰਾ ਹੀ ਸਮਝੋ। ਆਹ ਵੇਖ ਲਓ, ਮੀਂਹ ਪਈ ਜਾਂਦਾ ਸਾਡੇ ਮੂਹਰੇ ਪੈ ਹਟਿਆ। ਰੰਗ ਹੀ ਆ ਕੁਦਰਤ ਦੇ, ਵੇਖ ਲਓ, ਆਹ ਪਾਣੀ ਪਾਣੀ ਖੜਾ। ਆਹ ਵੇਖ ਲਓ, ਆਈ ਜਾਂਦੇ ਆ, ਸਾਰੇ ਵਾਹਣ ਗਿੱਲੇ ਆ। ਸਾਹਮਣੇ ਬੱਦਲ ਵੇਖੋ ਕਿੰਨਾ ਫੇਰ ਉੱਠਿਆ। ਬਾਕੀ ਦੇਖਦੇ ਆ ਮੀਂਹ ਕਿੱਥੋਂ ਕੁ ਤੱਕ ਆਏ। ਥੋੜਾ ਟਾਈਮ ਹੀ ਪਹਿਲਾਂ ਪਿਆ ਗੰਮੇ, ਹਨਾ?